ਚੱਲ ਬਸ, ਬਸ। ਨਾ, ਨਾ, ਭਾਈ।
ਉੱਥੋਂ ਮੁੜੇ ਨਹੀਂ, ਇਹ ਦੇਖ ਜਾ ਕੇ ਸਾਰੇ ਜਣੇ ਦੇਖ ਲਓ। ਇਹ ਉਹ ਸੀਤਾ ਚਾਚੇ ਦੀ ਮੋਟਰ ਤੋਂ ਦੀ ਇਹਨਾਂ ਨੇ ਉੱਧਰ ਦੀ ਇਹ ਲਾਈਆਂ ਨੇ। ਕੱਲ੍ਹ ਅਸੀਂ ਰਾਹ ਦਾ ਵੀ ਮਾਰੀ।
ਲੈ ਹੁਣ ਤਾਂ ਉਹ ਬੀਬੀ ਕਹਿੰਦੇ, ਹੁਣ ਤਾਂ, ਹੁਣ ਦੱਸੋ। ਇਹਨਾਂ ਨੇ ਦੇਖਿਆ ਜੀ, ਆਂਟੀ ਹੋਣਾਂ ਨੇ ਇਹਨੂੰ ਦੇਖਿਆ ਚੋਰੀ ਕਰਦਿਆਂ ਨੂੰ।
ਮੈਂ ਸਾਨੂੰ ਚਾਚਾ ਇਹ ਗੱਲ ਦਾ ਨਹੀਂ ਪਤਾ ਨਾ ਵੀ ਸੈਲਰ ਤੋਂ ਕੋਈ, ਮੈਂ ਹਲੇ ਮੈਂ
ਹਾਂ, ਹੁਣ ਤਾਂ, ਹੁਣ ਪ੍ਰੂਫ ਆ ਗਿਆ ਜੀ, ਸੈਲਰ 'ਚ ਕੰਧ ਟੱਪ ਕੇ ਚੱਕ ਕੇ ਲੈ ਕੇ ਆਈਆਂ ਨੇ। ਆਹ ਦੇਖ ਲਓ ਜੀ। ਲਓ ਜੀ, ਹੁਣ ਇਹਨਾਂ ਕੋਲ ਪੂਰਾ ਪੱਕਾ ਪ੍ਰੂਫ ਆ ਗਿਆ। ਇਹਨਾਂ ਨੇ ਜੋ ਉਹਨਾਂ ਨੇ ਦੇਖ ਲਿਆ, ਦੇਖ ਲਿਆ, ਇਹਨਾਂ ਨੂੰ ਦੇਖਿਆ। ਨੌ ਜਾਣੀਆਂ ਨੇ ਜੀ ਇਹ ਟੋਟਲ।
ਪਹਿਲਾਂ ਤੁਸੀਂ ਕਿੰਨੇ ਗੇਟ ਭੰਨਿਆ, ਸਾਨੂੰ ਕੈਮਰੇ ਥਾਈਂ ਦੇਖਿਆ ਨਹੀਂ, ਫਿਰ ਸਾਨੂੰ ਨਾਜ਼ਰ ਨੇ ਵੀ ਦਿਖਾ। ਮੈਂ ਇਹਨੂੰ ਹੱਸਦੀ ਆ, ਮੈਂ ਕਿਹਾ ਤੇਰੇ ਵਾਲੀਆਂ ਪਾਈਆਂ ਹੋਈਆਂ, ਪਹਿਲਾਂ ਲਾ ਲੈਣੀਆਂ, ਮੈਂ ਕਿਹਾ ਛੇ ਸੱਤ ਜਾਣੀਆਂ ਨੇ।
ਹਾਂ। ਕੈਮਰੇ 'ਚ ਆ ਗਈਆਂ ਤੁਸੀਂ ਚੋਰੀ ਕਰਦੀਆਂ।
ਪੱਲੀ ਸੀ ਇਹਨਾਂ ਕੋਲ, ਪੀਲੀ ਪੱਲੀ ਚ ਲਪੇਟਿਆ ਹੋਇਆ ਸੀ ਸਾਰਾ।
ਆਹ ਦੇ ਪੀਲੀ ਪੱਲੀ ਸਾਰਾ ਕੁਝ ਆਈ ਹੁਣ। ਓ ਨਾ, ਨਾ, ਰਹਿਣ ਦੇ। ਆਹ ਮਾਲਕ ਆ ਗਿਆ ਜੀ ਸੈਲਰ ਦਾ।
ਕੁੱਟਣ ਦੀ ਨਾ ਵੀਡੀਓ ਬਣਾਈ।